ਸਾਨੂੰ ਅਕਸਰ ਕਿਹਾ ਜਾਂਦਾ ਕਿ ਤੇਜ਼ਾਬੀ ਬਾਰਿਸ਼ ਹੈ ਜੀ, ਇਹਦੇ ਵਿੱਚ ਤੇਜ਼ਾਬ ਹੈ। ਉਹ ਬਾਰਿਸ਼ ਵਿੱਚ ਕੁਝ ਨਹੀਂ ਹੁੰਦਾ ਜੀ, ਉਹ ਹਵਾ 'ਚ ਹੁੰਦਾ। ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਤੇ ਇਹ ਪੰਜਾਹ ਹਜ਼ਾਰ ਲੀਟਰ, ਲੱਖ ਲੀਟਰ ਦਾ ਟੈਂਕ ਬਣਾ ਲਓ, ਕੋਈ ਬਹੁਤਾ ਪੈਸਾ ਨਹੀਂ ਲੱਗਦਾ ਤੇ ਪ੍ਰੋਪਰ ਸ਼ੁੱਧ ਪਾਣੀ ਹੈ। ਇਹ ਆਯੁਰਵੇਦ ਦੇ ਡਾਕਟਰਸ ਕਹਿੰਦੇ ਆ, ਇਹ ਮੇਰੇ ਮੇਰੇ ਸ਼ਬਦ ਨਹੀਂਗੇ, ਕਿਉਂਕਿ ਪਾਣੀ ਜਿਹੜਾ ਸਾਡੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਹੁੰਦਾ ਤੇ ਬਾਕੀ ਸਾਡੀਆਂ ਜਿਹੜੀਆਂ ਹੋਰ ਆਰਗਨਸ ਹੱਡੀਆਂ ਤੇ ਉਹਨਾਂ ਦਾ weight ਹੁੰਦਾ ਹੈ। ਪਾਣੀ ਕੋਸ਼ਿਸ਼ ਕਰੋ ਜੀ, ਜਿਹੜਾ ਸਾਉਣ ਭਾਦੋ ਦੀ ਬਾਰਿਸ਼ ਆਉਂਦੀ ਹੈ, ਉਹਦੇ ਵਿੱਚ ਕੁਝ ਵੀ ਇਦਾਂ ਦੇ ਤੱਤ ਨਹੀਂ ਹੁੰਦੇ ਜਿਹੜੇ ਕਿ ਸਾਡੇ ਸਰੀਰ ਨੂੰ ਹਾਰਮ ਕਰਦੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵਲੌਗ ਵੀ ਤੁਹਾਡੇ ਲਈ ਬਹੁਤ ਸਪੈਸ਼ਲ ਹੈ ਤੇ ਮੈਂ ਤੁਹਾਨੂੰ ਅੱਜ ਕੁਝ ਆਪਣੇ ਘਰ 'ਚ ਜਿਹੜਾ ਪਾਣੀ ਹੈ, ਪਾਣੀ ਨੂੰ ਲੈ ਕੇ ਮੈਂ ਕੀ ਆਪਦੇ ਘਰ ਦੇ ਵਿੱਚ ਅਰੇਂਜਮੈਂਟਸ ਕੀਤੇ ਹੋਏ ਆ, ਮੈਂ ਉਹਦੇ ਬਾਰੇ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ, ਕਿਉਂਕਿ ਪਾਣੀ ਜਿਹੜਾ ਸਾਡੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਹੁੰਦਾ ਤੇ ਬਾਕੀ ਸਾਡੀਆਂ ਜਿਹੜੀਆਂ ਹੋਰ ਆਰਗਨਸ ਹੱਡੀਆਂ ਤੇ ਉਹਨਾਂ ਦਾ weight ਹੁੰਦਾ ਤੇ ਸੱਤਰ ਪਰਸੈਂਟ ਸਿਰਫ ਸਾਡੇ ਸਰੀਰ ਵਿੱਚ ਪਾਣੀ ਹੈ। ਅਗਰ ਪਾਣੀ ਚੰਗਾ ਅਸੀਂ ਪੀ ਰਹੇ ਹਾਂ, ਪਾਣੀ ਦੀ ਅਗਰ ਸਾਡੇ ਸਰੀਰ ਦੇ ਵਿੱਚ ਜਿਹੜੀ ਹੈਗੀ ਹੈ ਸ਼ੁੱਧਤਾ ਹੈਗੀ ਹੈ, ਸ਼ੁੱਧ ਪਾਣੀ ਪੀਂਦੇ ਹਾਂ, ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜਾ ਹੈਗਾ ਬਚ ਸਕਦੇ ਹਾਂ। ਤੇ ਆਓ ਮੈਂ ਤੁਹਾਨੂੰ ਕੁਝ ਚੀਜ਼ ਦਿਖਾਉਣੀ ਚਾਹੁੰਦਾ ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਦਾਂ ਇਸ ਚੀਜ਼ ਨੂੰ ਕਰ ਸਕਦੇ ਹੋ। ਇਹ ਦੇਖ ਰਹੇ ਹੋ ਜੀ ਤੁਸੀਂ ਪਾਈਪ, ਇੱਕ ਪਾਈਪ ਦਾ ਵਾਲ ਹੈ ਜੀ ਆ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਪਾਣੀ ਨੂੰ ਬਾਹਰ ਕੱਢਣ ਲਈ ਹੈ। ਅਗਰ ਛੱਤ ਦਾ ਪਾਣੀ ਆਉਂਦਾ ਤੇ ਫਾਲਤੂ ਅਗਰ ਟੈਂਕ ਭਰ ਜਾਂਦਾ ਤੇ ਉਹ ਬਾਹਰ ਚਲੇ ਜਾਂਦਾ। ਇਹ ਹੈ ਜੀ ਵਾਲ, ਅਗਰ ਆਪਾਂ ਡਾਊਨ ਕਰ ਦਿੰਨੇ ਆ ਤਾਂ ਇਹ ਇੱਧਰ ਇਸ ਟੈਂਕ ਨੂੰ ਚਲੇ ਜਾਂਦਾ ਜੀ। ਇਹ ਟੈਂਕ ਘਰ ਦੇ ਬੈਕਯਾਰਡ 'ਚ ਹੈ। ਅਸੀਂ ਇਹਨੂੰ ਪਾਣੀ ਰੇਨ ਵਾਟਰ ਆ ਜਿਹੜਾ ਆਹ ਦੇਖ ਸਕਦੇ ਹੋ ਸਾਹਮਣੇ ਕਿ ਆਹ ਪਾਈਪ ਜਿਹੜਾ ਹੈਗਾ ਉੱਪਰ ਛੱਤ ਨੂੰ ਜਾ ਰਿਹਾ ਤੇ ਇਹ ਛੱਤ ਦਾ ਪਾਣੀ ਜਿਹੜਾ ਹੈਗਾ ਬਾਰਿਸ਼ ਆਉਣ ਤੋਂ ਪਹਿਲਾਂ ਅਸੀਂ ਇਹਨੂੰ ਸਾਫ਼ ਕਰ ਦਿੰਨੇ ਹਾਂ ਤੇ ਜਦੋਂ ਬਾਰਿਸ਼ ਦਸ ਪੰਦਰਾਂ ਮਿੰਟ ਪੈ ਜੇ ਤਾਂ ਫਿਰ ਅਸੀਂ ਇਹਦੇ ਵਾਲ ਨੂੰ ਖੋਲ੍ਹ ਦਿੰਨੇ ਹਾਂ। ਤੇ ਇਹਦੇ ਵਿੱਚ ਜਿਹੜੀ ਦੋ ਤਿੰਨ ਚੀਜ਼ਾਂ ਇੰਪੋਰਟੈਂਟ ਹੈ ਉਹ ਮੈਂ ਤੁਹਾਨੂੰ ਦੱਸਣੀਆਂ ਚਾਹੁੰਦਾ, ਕਿਉਂਕਿ ਮੇਰੀ ਇਹਦੇ ਤੇ ਰਿਸਰਚ ਹੈ। ਪਾਣੀ ਕੋਸ਼ਿਸ਼ ਕਰੋ ਜੀ ਜਿਹੜਾ ਸਾਉਣ ਭਾਦੋ ਦੇ ਬਾਰਿਸ਼ ਆਉਂਦੀ ਹੈ ਉਹਦੇ ਵਿੱਚ ਕੁਝ ਵੀ ਇਦਾਂ ਦੇ ਤੱਤ ਨਹੀਂ ਹੁੰਦੇ ਜਿਹੜੇ ਕਿ ਸਾਡੇ ਸਰੀਰ ਨੂੰ ਹਾਰਮ ਕਰਦੇ ਹੋਣ। ਪਾਣੀ ਦੇ ਵਿੱਚ ਕੋਈ ਵੀ ਇਦਾਂ ਦੀ ਚੀਜ਼ ਨਹੀਂ ਹੁੰਦੀ ਕਿ ਜਿਹੜੀ ਸਾਡੇ ਸਰੀਰ ਨੂੰ ਖਰਾਬ ਕਰਦੀ ਹੈ ਜਾਂ ਉਹਦੇ 'ਚ ਕੋਈ ਇਦਾਂ ਦੇ ਤੱਤ ਨਹੀਂ ਹੁੰਦੇ। ਬਟ ਸਾਨੂੰ ਅਕਸਰ ਕਿਹਾ ਜਾਂਦਾ ਕਿ ਤੇਜ਼ਾਬੀ ਬਾਰਿਸ਼ ਹੈ ਜੀ, ਇਹਦੇ ਵਿੱਚ ਤੇਜ਼ਾਬ ਹੈ। ਉਹ ਬਾਰਿਸ਼ ਵਿੱਚ ਕੁਝ ਨਹੀਂ ਹੁੰਦਾ ਜੀ, ਉਹ ਹਵਾ 'ਚ ਹੁੰਦਾ ਹੈ। ਹਵਾ ਜਦੋਂ ਸਾਡੇ ਹਵਾ ਦੇ ਸੰਪਰਕ ਵਿੱਚ ਪਾਣੀ ਆਉਂਦਾ ਤਾਂ ਉਹਦੇ ਵਿੱਚੋਂ ਜਿਹੜੀ ਮਿੱਟੀ ਘੱਟਾ ਹੈ ਉਹ ਆਉਂਦਾ, ਤਾਂ ਉਹ ਨੋ ਡਾਊਟ ਸਾਡੀ ਸਿਹਤ ਲਈ ਹਾਨੀਕਾਰਕ ਹੈ। ਇਸ ਲਈ ਜਦੋਂ ਸਰਦੀਆਂ ਦੀ ਬਾਰਿਸ਼ ਹੈ, ਅਗਰ ਦੋ ਤਿੰਨ ਦਿਨ ਲਗਾਤਾਰ ਪੈ ਰਹੀ ਹੈ ਤਾਂ ਤੁਸੀਂ ਉਹ ਵੀ ਇਕੱਠਾ ਕਰ ਸਕਦੇ ਹੋ, ਕਿਉਂਕਿ ਉਹ ਕੁਛ ਦੇਰ ਬਾਅਦ ਜਿਹੜੀ ਹੈਗੀ ਹਵਾ ਠੀਕ ਹੋ ਜਾਂਦੀ ਹੈ। ਤੇ ਜਿਹੜਾ ਗਰਮੀਆਂ ਦੇ ਵਿੱਚ ਬਾਰਿਸ਼ ਆਉਂਦੀਆਂ ਜਿਹੜੀਆਂ ਸਾਉਣ ਭਾਦੋ ਦੀਆਂ ਆਪਾਂ ਕਹਿੰਦੇ ਹਾਂ ਮੌਨਸੂਨ, ਮੌਨਸੂਨ ਦੇ ਵਿੱਚ ਤੁਸੀਂ ਜਿਹੜਾ ਹੈਗਾ ਇਦਾਂ ਆਪਦੇ ਘਰਾਂ ਦੇ ਵਿੱਚ ਟੈਂਕ ਬਣਾ ਲਓ, ਖਾਸ ਕਰਕੇ ਜਿਹੜੇ ਏਰੀਏ ਦੇ ਪਾਣੀ ਠੀਕ ਨਹੀਂ ਗੇ। ਜਿਵੇਂ ਕਿ ਪਾਣੀ ਤਾਂ ਸਾਰੇ ਹੀ ਠੀਕ ਹੁੰਦੇ ਆ, ਬਟ ਜਦੋਂ ਆ ਭਾਖੜਾ ਦਾ ਪਾਣੀ ਵੀ ਆਉਂਦਾ ਤੇ ਇਹਦੇ ਵਿੱਚ ਕਲੋਰੋ ਪਾਉਂਦੇ ਆ, ਤੇ ਕੋਈ ਵੀ ਅਗਰ ਇੱਦਾਂ ਦਾ ਪਾਇਆ ਜਾਂਦਾ ਕੋਈ ਪਦਾਰਥ ਜਿਹੜਾ ਕੋਈ ਦਵਾਈ ਹੈ, ਤਾਂ ਉਹ ਨੈਚੁਰਲ ਹੈ, ਸਾਡੀ ਬਾਡੀ ਵਾਸਤੇ ਬਹੁਤ ਹਾਰਮਫੁੱਲ ਹੈ। ਤੇ ਅਸੀਂ ਪੀਂਦੇ ਹਾਂ ਨੋ ਡਾਊਟ, ਬਟ ਉਹਦਾ ਵੀ ਸਾਡੀ ਸਿਹਤ ਨੂੰ ਨੁਕਸਾਨ ਹੀ ਹੈ। ਉਹ ਬੇਸ਼ੱਕ ਇਹਨਾਂ ਦੇ ਕਹਿਣ ਮੁਤਾਬਕ ਵੀ ਉਹ ਬਹੁਤ ਜੀ ਉਹਦੇ ਨਾਲ ਪਿਓਰ ਹੋ ਜਾਂਦਾ ਪਾਣੀ, ਬਟ ਉਹ ਕੋਈ ਆਯੁਰਵੈਦ ਚੀਜ਼ ਤਾਂ ਹੈ ਨਹੀਂ। ਇਹ ਬੜੀ ਸਾਫ਼ ਜਿਹੀ ਗੱਲ ਹੈ, ਜੇਕਰ ਤੁਸੀਂ ਸਮਝੇ ਹੋ ਤਾਂ ਮੇਰੇ ਸ਼ਬਦਾਂ ਨੂੰ। ਤਾਂ ਇਸ ਕਰਕੇ ਇੱਦਾਂ ਦੇ ਜਿਹੜੇ ਪ੍ਰੋਜੈਕਟ ਆ ਤੁਸੀਂ ਆਪਣੇ ਘਰਾਂ ਦੇ ਵਿੱਚ ਲਾ ਸਕਦੇ ਹੋ, ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੇ ਇਹ ਪੰਜਾਹ ਹਜ਼ਾਰ ਲੀਟਰ, ਲੱਖ ਲੀਟਰ ਦਾ ਟੈਂਕ ਬਣਾ ਲਓ, ਕੋਈ ਬਹੁਤਾ ਪੈਸਾ ਨਹੀਂ ਲੱਗਦਾ, ਤੇ ਸਾਰੀ ਉਮਰ ਦਾ ਜਿਹੜਾ ਹੈਗਾ ਸਾਡੇ ਘਰਾਂ ਦੇ ਵਿੱਚ ਇਹ ਪਾਣੀ ਸ਼ੁੱਧ ਮਿਲੂਗਾ, ਜਿਹਦੇ 'ਚ ਪੂਰਾ ਪ੍ਰੋਪਰ ਮਿਨਰਲ ਹੁੰਦੇ ਆ ਤੇ ਪ੍ਰੋਪਰ ਸ਼ੁੱਧ ਪਾਣੀ ਹੈ। ਇਹ ਆਯੁਰਵੇਦ ਦੇ ਡਾਕਟਰਸ ਕਹਿੰਦੇ ਆ, ਇਹ ਮੇਰੇ ਮੇਰੇ ਸ਼ਬਦ ਨਹੀਂ ਗੇ, ਇਹ ਡਾਕਟਰਸ ਦੇ ਸ਼ਬਦ ਹੀ ਮੈਂ ਤੁਹਾਨੂੰ ਦੱਸ ਰਿਹਾ। ਪਰ ਸਾਨੂੰ ਜਿਹੜਾ ਹੈਗਾ ਆਰ ਓ ਤੇ ਹੋਰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਉਲਝਾ ਕੇ ਰੱਖਿਆ ਜਾਂਦਾ ਕਿ ਉਹਦੇ ਨਾਲ ਪਾਣੀ ਸ਼ੁੱਧ ਹੁੰਦਾ। ਆਰ ਓ ਦੇ ਵਿੱਚ ਕੋਈ ਐਸਾ ਚੀਜ਼ ਨਹੀਂ ਹੈਗੀ, ਸਿਰਫ ਫਿਲਟਰ ਲਾਏ ਜਾ ਸਕਦੇ ਆ ਚਲੋ ਮਿੱਟੀ ਕੱਢਣ ਲਈ, ਬਟ ਆਰ ਓ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਵੀ ਅਸੀਂ ਕਰ ਲੈਂਦੇ ਹਾਂ ਕਿ ਉਹਦੇ 'ਚ ਸਾਰੇ ਮਿਨਰਲ ਹੀ ਕੱਢ ਲੈਂਦੇ ਹਾਂ ਅਸੀਂ। ਇਸ ਜਿਹੜੇ ਪ੍ਰੋਜੈਕਟ ਤੇ ਕੋਈ ਪੈਸੇ ਨਹੀਂ ਲੱਗਦੇ ਜੀ ਬਾਹਲੇ, ਇਹ ਸਿਰਫ ਤੋਂ ਸਿਰਫ ਜਿਹੜਾ ਚਾਲੀ ਪੰਜਾਹ ਹਜ਼ਾਰ ਦਾ ਪ੍ਰੋਜੈਕਟ ਆ, ਅਗਰ ਵਿਦ ਡਿੱਗੀ ਐਂਡ ਆ ਪਾਈਪਸ, ਪਾਈਪਸ ਤੇ ਪੰਜ ਤੋਂ ਦਸ ਹਜ਼ਾਰ ਦਾ ਖਰਚਾ ਹੈ, ਤੇ ਡਿੱਗੀ ਤੇ ਵੀ ਤੁਸੀਂ ਲਾ ਲਓ ਤੀਹ ਪੈਂਤੀ ਹਜ਼ਾਰ ਤੋਂ ਵੱਧ ਨਹੀਂ ਹੋਣਾ। ਤੇ ਤੁਸੀਂ ਕਾਈਂਡਲੀ ਮੇਰੇ ਕਹਿਣ ਤੇ ਮੈਂ ਤੁਹਾਨੂੰ ਆਪਣੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਜੋ ਮੈਂ ਆਪਦੇ ਘਰ ਵਰਤਦਾ ਤੇ ਜਿਨ੍ਹਾਂ ਦੇ ਮੈਨੂੰ ਬਹੁਤ ਬੈਨੀਫਿਟਸ ਹੋਏ ਹੈ, ਮੈਂ ਉਹ ਹੀ ਤੁਹਾਨੂੰ ਦੱਸ ਦੱਸ ਰਿਹਾ। ਕੋਈ ਵੀ ਗੱਲ ਮੈਂ ਇੱਦਾਂ ਦੀ ਨਹੀਂ ਦੱਸਦਾ ਕਿ ਜਿਹੜੀ ਮੈਨੂੰ ਪ੍ਰੋਪਰ ਨਹੀਂ ਪਤਾ ਤੇ ਮੈਂ ਉਹਦੇ ਬਾਰੇ ਕਦੇ ਗੱਲ ਨਹੀਂ ਕਰਦਾ। ਮੈਂ ਉਹੀ ਤੁਹਾਨੂੰ ਗੱਲ ਦੱਸਦਾ ਜਿਹਦੇ ਤੇ ਮੇਰੀ ਰਿਸਰਚ ਹੈ, ਜਿਹਦੇ ਬਾਰੇ ਮੈਂ ਕੋਈ ਪੜ੍ਹਿਆ ਸੁਣਿਆ ਹੁੰਦਾ ਤੇ ਜਿਹਦੇ ਤੇ ਮੈਂ ਉਹਨੂੰ ਪ੍ਰੈਕਟੀਕਲ ਕਰਕੇ ਫਿਰ ਗਾਂਹ ਗੱਲ ਕਰਦਾ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰਾ ਜਿਹੜਾ ਵਲੌਗ ਆ ਅੱਜ ਦਾ ਬਹੁਤ ਪਸੰਦ ਆਇਆ ਹੋਊਗਾ।